ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤੇ ਆਪਾਂ ਡਿਸਟ੍ਰਿਕਟ ਸੰਗਰੂਰ ਤੋਂ ਬਿਲੋਂਗ ਕਰਦੇ ਹਾਂ ਜੀ। ਕਾਫੀ ਸਾਰੇ ਮੈਸੇਜ ਹੁੰਦੇ ਨੇ ਕਿ ਦੀਦੀ ਤੁਸੀਂ ਕਿੱਥੋਂ ਕਿੱਥੋਂ, ਤੇ ਆਪਾਂ ਵੀਡੀਓ ਦੇ ਵਿੱਚ ਸਾਰਾ ਦੱਸਿਆ ਹੁੰਦਾ, ਬਟ ਤੁਸੀਂ ਵੀਡੀਓ ਸਕਿਪ ਕਰਕੇ ਦੇਖ ਲੈਂਦੇ, ਇਸ ਕਰਕੇ ਤੁਹਾਨੂੰ ਕੁਝ ਵੀ ਜਿਹੜਾ ਪਤਾ ਨਹੀਂ ਲੱਗਦਾ ਹੈਗਾ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਜਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਚਲੋ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਅੱਜ ਵਾਲੀ ਕਲੈਕਸ਼ਨ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆਏ ਹੋਏ ਨੇ। ਫੈਬਰਿਕ ਕੀ ਰਹੇਗਾ, ਜੋ ਵੀ ਹੈ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਅੱਜ ਵਾਲਾ ਜਿਹੜਾ ਫੈਬਰਿਕ ਰਹੇਗਾ ਜੀ, ਲੀਲਨ ਦੇ ਉੱਪਰ ਰਹੇਗਾ, ਸ਼ਰਟ ਰਹੇਗੀ ਲੀਲਨ ਕਾਟਨ ਦੀ ਔਰ ਪਿਓਰ ਕਾਟਨ ਦੀ ਬਾਟਮ ਰਹੇਗੀ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਔਰ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ। ਜਿਹੜੀ ਪ੍ਰਿੰਟਿੰਗ ਹੈ, ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ ਜੀ। ਇਸ ਤਰ੍ਹਾਂ ਤੁਹਾਡੀ ਸ਼ਰਟ ਬਣੇਗੀ, ਉੱਪਰ ਨੂੰ ਐਵੇਂ ਅੰਬੀਆਂ ਜਾਣਗੀਆਂ, ਫਲਾਵਰ ਜੇ ਬਣੇ ਹੋਏ ਨੇ ਜਿਵੇਂ ਇਹ ਵੀਡੀਓ ਦੇ ਵਿੱਚ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਜੀ, ਲਵੈਂਡਰ ਜਿਹਾ ਕਲਰ ਹੈ। ਲਓ, ਤੁਹਾਨੂੰ ਪੂਰੀ ਸ਼ਰਟ ਖੋਲ ਕੇ ਦਿਖਾ ਦਿੰਦੇ ਆ, ਕਿਉਂਕਿ ਜਿੰਨਾ ਚਿਰ ਆਪਾਂ ਪੂਰੀ ਸ਼ਰਟ ਖੋਲ ਕੇ ਨਾ ਦਿਖਾਈਏ ਫਿਰ ਕਾਫੀ ਮੈਸੇਜ ਉਹਨਾਂ ਦੀ ਇੱਕ ਵਾਰੀ ਵੀਡੀਓ ਫੋਟੋਸ ਅਲੱਗ ਤੋਂ ਸੈਂਡ ਕਰ ਦਿਓ, ਤੇ ਅਲੱਗ ਤੋਂ ਫੋਟੋ ਸੈਂਡ ਕਰਨੀ ਬੜੀ ਮੁਸ਼ਕਲ ਹੋ ਜਾਂਦੀ ਹੈ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਬਾਟਮ ਬਹੁਤ ਜ਼ਿਆਦਾ ਸੋਹਣੀ ਹੈ। ਆ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ ਸੈਲਫ ਪ੍ਰਿੰਟ ਜਿਹੜੀ ਬਾਟਮ ਬਣੀ ਹੋਈ ਹੈ। ਲੀਲਨ ਕਾਟਨ ਦੀ ਸ਼ਰਟ ਰਹੇਗੀ, ਕਾਟਨ ਦੀ ਬਾਟਮ ਰਹੇਗੀ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਔਰ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ ਜੀ। ਅੱਜ ਦੀ ਆਪਣੀ ਕਲੈਕਸ਼ਨ ਦਾ ਫਸਟ ਸੂਟ ਰਹੇਗਾ, ਬਹੁਤ ਹੀ ਜ਼ਿਆਦਾ ਸੋਹਣਾ, ਔਰ ਇਹ ਰਹੇਗਾ ਜੀ ਸੈਕਿੰਡ ਸੂਟ। ਡਿਜ਼ਾਈਨ ਔਰ ਕਲਰ ਅਲੱਗ-ਅਲੱਗ ਨੇ ਜੀ ਸਭ ਦੇ, ਫੈਬਰਿਕ ਸੇਮ ਹੀ ਰਹੇਗਾ। ਇਹ ਵੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਲੈਮਨ ਸ਼ੇਡ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੀ ਹੈ। ਆ ਕੁਝ ਭੈਣਾਂ ਜਿਵੇਂ ਛੋਟੇ ਫਲਾਵਰ ਲਾਈਕ ਕਰਦੇ ਨੇ, ਕੁਝ ਭੈਣਾਂ ਵੱਡੇ ਫਲਾਵਰ ਲਾਈਕ ਕਰਦੀਆਂ ਨੇ। ਢਾਈ ਮੀਟਰ ਦੀ ਜਿਹੜੀ ਕੱਟ ਆਏਗੀ ਬਾਟਮ ਦੀ, ਉਹ ਢਾਈ ਹੀ ਸ਼ਰਟ ਦੀ ਰਹੇਗੀ। ਤੁਸੀਂ ਚੈੱਕ ਕਰ ਸਕਦੇ ਹੋ, ਉੱਪਰ ਸਟੈਂਪ ਲੱਗੀ ਹੋਈ ਹੈ, ਬਿਨਾਂ ਸਟੈਂਪ ਤੋਂ ਫੈਬਰਿਕ ਜਿਹੜਾ ਤੁਹਾਨੂੰ ਨਹੀਂ ਮਿਲੇਗਾ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ, ਫਲਾਵਰ ਬਹੁਤ ਸੋਹਣੇ ਬਣੇ ਹੋਏ ਨੇ। ਔਰ ਇਹ ਰਹੇਗੀ ਜੀ ਬਾਟਮ, ਬਾਟਮ ਦੇ ਵਿੱਚ ਹਲਕਾ ਫੁਲਕਾ ਸੈਲਫ ਪ੍ਰਿੰਟ ਹੈ ਜੀ। ਤੁਹਾਨੂੰ ਜਿਹੜਾ ਪਹਿਲਾ ਕਲਰ ਦਿਖਾਇਆ ਸੀ ਉਹ ਥੋੜਾ ਡਾਰਕ ਪਰਪਲ ਹੈ ਜੀ, ਜਿਵੇਂ ਲਵੈਂਡਰ ਸ਼ੇਡ ਆਪਾਂ ਕਹਿ ਦਿੰਦੇ ਆ, ਉਹ ਥੋੜੀ ਡਾਰਕ ਸੀ, ਇਹ ਥੋੜਾ ਜਿਹਾ ਹਲਕਾ ਜਿਹਾ ਲਾਈਟ ਹੈ ਜੀ। ਉਹਦਾ ਡਿਜ਼ਾਈਨ ਚੇਂਜ ਹੈ, ਇਸ ਦਾ ਵੀ ਡਿਜ਼ਾਈਨ ਚੇਂਜ ਹੈ ਜੀ। ਇਸ ਦਾ ਬਾਟਮ ਜਿਹੜੀ ਉਹ ਵੀ ਚੇਂਜ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸੈਲਫ ਪ੍ਰਿੰਟ ਬਣਿਆ ਹੋਇਆ ਬਾਟਮ ਦੇ ਵਿੱਚ ਔਰ ਇਸ ਤਰੀਕੇ ਨਾਲ ਸ਼ਰਟ ਬਣੀ ਹੋਈ ਹੈ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ। ਲੀਲਨ ਕਾਟਨ ਦੀ ਸ਼ਰਟ ਰਹੇਗੀ ਔਰ ਕਾਟਨ ਦੀ ਜਿਹੜੀ ਸਲਵਾਰ ਰਹੇਗੀ ਜੀ ਨਾਲ। ਤੁਸੀਂ ਇਹਦੇ ਨਾਲ ਟਰਾਊਜ਼ਰ ਵੀ ਬਣਵਾ ਸਕਦੇ ਹੋ। ਅਗਰ ਤੁਹਾਡੀ ਸਟਿਚਿੰਗ ਸਾਡੇ ਕੋਲ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਆਪਣੇ ਅਕੋਰਡਿੰਗ ਸਟਿਚਿੰਗ ਕਰਵਾ ਕੇ ਦਵਾਂਗੇ। ਅਗਰ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੈ ਸਟਿਚਿੰਗ ਦਾ, ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ। ਤੇ ਜਿਹੜਾ ਪ੍ਰਾਈਸ ਸ਼ੋ ਹੋ ਰਿਹਾ ਜੀ, ਵਿਦਆਊਟ ਦੁਪੱਟਾ ਸ਼ੋ ਹੋ ਰਿਹਾ, ਵਿਦਆਊਟ ਸਟਿਚਿੰਗ ਸ਼ੋ ਹੋ ਰਿਹਾ ਜੀ। ਅਗਲਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਗ੍ਰੇ ਬਲੈਕ ਜਿਹਨੂੰ ਆਪਾਂ ਕਹਿ ਦਿੰਦੇ ਆ ਜੀ। ਲਓ ਜੀ, ਇਸ ਤਰ੍ਹਾਂ ਦਾ ਰਹੇਗਾ ਆਪਣਾ ਪ੍ਰਿੰਟ, ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਪ੍ਰਿੰਟ ਬਣਿਆ ਹੋਇਆ ਜੀ।
ਔਰ ਇਹ ਰਹੇਗੀ ਜੀ ਸਲਵਾਰ ਨਾਲ। ਸਲਵਾਰ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਸੈਲਫ ਪ੍ਰਿੰਟ ਹੈ ਜੀ ਵਿੱਚ, ਬਹੁਤ ਹੀ ਪਿਆਰਾ ਜਿਹਾ। ਇਹਨਾਂ ਦੇ ਨਾਲ ਟਾਈ ਐਂਡ ਡਾਈ ਦੇ ਦੁਪੱਟੇ ਲਾ ਕੇ ਬਹੁਤ ਜ਼ਿਆਦਾ ਸੋਹਣੇ ਸੂਟ ਜਿਹੜੇ ਤੁਹਾਡੇ ਰੈਡੀ ਹੋ ਜਾਣੇ ਆ। ਔਰ ਬਾਕੀ ਰਹੀ ਸਟਿਚਿੰਗ ਦੀ ਗੱਲ, ਸਟਿਚਿੰਗ ਜਿਹੜੀ ਹੈ ਜੀ ਤੁਸੀਂ ਕਿਸੇ ਤਰ੍ਹਾਂ ਦੀ ਵੀ ਕਰਵਾ ਸਕਦੇ ਹੋ ਸਾਡੇ ਕੋਲੋਂ, ਔਰ ਸਟਿਚਿੰਗ ਦੇ ਅਕੋਰਡਿੰਗ ਤੁਹਾਡਾ ਸੂਟ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗ ਹੋ ਜਾਣਾ ਜੀ। ਇਹਦੇ ਵਿੱਚ ਆਪਾਂ ਕੁਝ ਲੈਸਿਸ ਐਡ ਕਰਾਂਗੇ, ਕੁਝ ਡਿਜ਼ਾਈਨ ਬਣਾਵਾਂਗੇ ਜਿਹੜੇ ਸੂਟ ਨੂੰ ਜ਼ਿਆਦਾ ਸੋਹਣਾ ਬਣਾ ਸਕਣਗੇ। ਕਲਰ ਬਹੁਤ ਹੀ ਪਿਆਰਾ, ਅਗਰ ਤੁਹਾਨੂੰ ਇਹ ਕਲਰ ਪਸੰਦ ਹੈ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ ਜੀ। ਅਗਲਾ ਕਲਰ ਚੈੱਕ ਕਰ ਲਓ, ਪਹਿਲਾਂ ਸਟੈਂਪ ਚੈੱਕ ਕਰ ਲਓ, ਉੱਪਰ ਸਟੈਂਪ ਲੱਗੀ ਹੋਈ ਹੈ। ਵਿਦਆਊਟ ਸਟੈਂਪ ਜਿਹੜਾ ਕੋਈ ਵੀ ਫੈਬਰਿਕ ਤੁਹਾਨੂੰ ਨਹੀਂ ਦਿੱਤਾ ਜਾਏਗਾ। ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਔਰ ਡਿਜ਼ਾਈਨ ਬਹੁਤ ਜ਼ਿਆਦਾ ਪਿਆਰਾ ਬਣਿਆ ਹੋਇਆ ਜੀ। ਫੈਬਰਿਕ ਲਾਈਟ weight ਹੈ ਜੀ। ਅਗਰ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾਉਣਾ ਚਾਹੁੰਦੇ ਹੋ ਵਿਦਆਊਟ ਵੀ ਕਰਵਾ ਸਕਦੇ ਹੋ, ਅਗਰ ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਹੋ ਤਾਂ ਲਗਵਾ ਵੀ ਸਕਦੇ ਹੋ। ਵੈਸੇ ਤਾਂ ਮੈਂ ਤੁਹਾਨੂੰ ਇਹ ਸੁਜੈਸਟ ਕਰੂੰਗੀ ਕਿ ਲਾਈਨਿੰਗ ਲਗਵਾ ਕੇ ਹੀ ਤੁਸੀਂ ਸੂਟ ਜਿਹੜਾ ਸਟਿਚ ਕਰਵਾਇਆ ਕਰੋ। ਅਗਰ ਬਾਟਮ ਤੇ ਨਹੀਂ ਤੁਸੀਂ ਲਗਵਾਉਣੀ ਚਾਹੁੰਦੇ, ਨੋ ਪ੍ਰੋਬਲਮ, ਤੁਸੀਂ ਸ਼ਰਟ ਤੇ ਹਮੇਸ਼ਾ ਹੀ ਲਾਈਨਿੰਗ ਜਿਹੜੀ ਲਗਵਾਇਆ ਕਰੋ। ਲਾਈਨਿੰਗ ਇਹ ਨਹੀਂ ਕਿ ਹੈਗੀ ਵੀ ਤੁਸੀਂ ਕਾਫੀ ਹੈਵੀ ਲਗਵਾਓਗੇ ਨਾ, ਜਿਵੇਂ ਗਰਮੀ ਦੇ ਵਿੱਚ ਆਪਾਂ ਕਾਫੀ ਮੈਸੇਜ ਹੁੰਦਾ ਕਿ ਦੀਦੀ ਆਪਾਂ ਗਰਮੀ ਦੇ ਵਿੱਚ ਵੇਅਰ ਨਹੀਂ ਕਰ ਸਕਦੇ ਲਾਈਨਿੰਗ ਵਾਲਾ ਸੂਟ। ਅੱਜ ਕੱਲ੍ਹ ਬਿਲਕੁਲ ਲਾਈਟ weight ਲਾਈਨਿੰਗਾਂ ਵੀ ਆ ਰਹੀਆਂ ਨੇ ਜੀ, ਬਿਲਕੁਲ ਜਿਵੇਂ ਆਪਾਂ ਕਹਿੰਦੇ ਵਧੀਆ ਕੁਆਲਿਟੀ ਦੇ ਵਿੱਚ ਹਲਕੀ ਲਾਈਨਿੰਗ ਆਉਂਦੀ ਹੈ। ਤੁਸੀਂ ਬਾਟਮ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਵਿੱਚ ਸੈਲਫ ਪ੍ਰਿੰਟ ਬਣਿਆ ਹੋਇਆ, ਕਲਰ ਬਹੁਤ ਹੀ ਜ਼ਿਆਦਾ ਸੋਹਣਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ। ਸਕਰੀਨ ਉੱਪਰ ਪ੍ਰਾਈਸ ਵੀ ਸ਼ੋ ਹੋ ਰਿਹਾ ਜੀ, ਵਿਦਆਊਟ ਦੁਪੱਟਾ ਪ੍ਰਾਈਸ ਸ਼ੋ ਹੋ ਰਿਹਾ। ਤੁਸੀਂ ਦੁਪੱਟਾ ਲਗਵਾਉਣਾ ਚਾਹੁੰਦੇ ਹੋ ਲਗਵਾ ਸਕਦੇ ਹੋ, ਬਿਨਾਂ ਦੁਪੱਟੇ ਤੋਂ ਬਾਏ ਕਰਨਾ ਚਾਹੁੰਦੇ ਹੋ ਬਿਨਾਂ ਦੁਪੱਟੇ ਤੋਂ ਬਾਏ ਕਰ ਸਕਦੇ ਹੋ ਜੀ। ਜੀ ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ, ਵਾਈਨ ਸ਼ੇਡ ਜਿਹਨੂੰ ਆਪਾਂ ਕਹਿ ਦਿੰਦੇ ਆ। ਇਸ ਤਰ੍ਹਾਂ ਚੈੱਕ ਕਰ ਸਕਦੇ ਹੋ ਤੁਸੀਂ, ਐਵੇਂ ਸ਼ਰਟ ਬਣੇਗੀ ਜੀ ਉੱਪਰ ਨੂੰ, ਬਹੁਤ ਹੀ ਪਿਆਰੀ ਜੀ ਡਿਜ਼ਾਈਨਿੰਗ ਹੈ ਜੀ ਸ਼ਰਟ ਦੀ ਵੀ। ਔਰ ਬਾਟਮ ਦੇ ਵਿੱਚ ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ। ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਇਸ ਤੋਂ ਇਲਾਵਾ ਵੀ ਅਗਰ ਤੁਸੀਂ ਕੋਈ ਹੈਂਡਵਰਕ ਤੇ ਪੀਸ ਰੈਡੀ ਕਰਵਾਉਣਾ ਚਾਹੁੰਦੇ ਹੋ ਉਹ ਵੀ ਸਾਡੇ ਤੋਂ ਕਰਵਾ ਸਕਦੇ ਹੋ। ਪਿੱਛੇ ਤੁਸੀਂ ਸਾਡੀਆਂ ਕਾਫੀ ਵੀਡੀਓਜ਼ ਦੇਖੀਆਂ ਜਿਹੜੀਆਂ ਆਪਾਂ ਨੇ ਹੈਂਡਵਰਕ ਦੇ ਉੱਪਰ ਅਪਲੋਡ ਕੀਤੀਆਂ ਨੇ, ਬਹੁਤ ਵਧੀਆ ਰਿਸਪੌਂਸ ਰਿਹਾ ਜੀ ਤੁਹਾਡਾ ਸਾਰਿਆਂ ਦਾ। ਇਹ ਵੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਜੀ। ਬਾਟਮ ਦਾ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਬਾਟਮ ਜਿਹੜੀ ਬਣੀ ਹੋਈ ਹੈ। ਜਿਸ ਤਰ੍ਹਾਂ ਸ਼ਰਟ ਦੇ ਵਿੱਚ ਥੋੜਾ ਜਿਹੜਾ ਫਲਾਵਰ ਨੇ ਉਹ ਹਾਈਲਾਈਟ ਹੋ ਰਹੇ ਨੇ, ਇਹਦੇ ਵਿੱਚ ਸ਼ਰਟ ਬਾਟਮ ਦੇ ਵਿੱਚ ਆਪਾਂ ਦੇਖੀਏ ਤਾਂ ਉਹ ਹਲਕਾ ਹਲਕਾ ਜਿਵੇਂ ਨੈਗੇਟਿਵ ਪ੍ਰਿੰਟ ਆਪਾਂ ਜਿਹਨੂੰ ਕਹਿ ਸਕਦੇ ਹਾਂ, ਉਹ ਵਾਲਾ ਪ੍ਰਿੰਟ ਬਣਿਆ ਹੋਇਆ। ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਸੂਟ ਨੇ, ਡਿਜ਼ਾਈਨ ਬਹੁਤ ਸੋਹਣੇ ਨੇ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ ਜੀ। ਕਲਰ ਬਹੁਤ ਹੀ ਪਿਆਰਾ ਜੀ, ਮਸਟਰਡ ਕਲਰ ਹੈ, ਬਹੁਤ ਹੀ ਸੋਹਣਾ ਔਰ ਖਿਲਵਾ ਖਿਲਵਾ ਜਿਹੜਾ ਮਸਟਰਡ ਕਲਰ ਹੈ। ਮੈਂ ਫਿਰ ਤੁਹਾਨੂੰ ਦੱਸ ਦੇਣਾ ਚਾਹੂੰਗੀ, ਫੈਬਰਿਕ ਸ਼ਰਟ ਦਾ ਰਹੇਗਾ ਜੀ ਲੀਲਨ ਕਾਟਨ ਦੇ ਉੱਪਰ, ਕਾਟਨ ਦੀ ਬਾਟਮ ਰਹੇਗੀ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਆਏ ਹੋਏ ਨੇ ਇਹਦੇ ਵਿੱਚ।
ਲਓ ਜੀ, ਇਹ ਰਹੇਗਾ ਜੀ ਅਗਲਾ ਕਲਰ ਆਫ ਵਾਈਟ ਦੇ ਵਿੱਚ। ਕਲਰ ਮੈਟਰ ਨਹੀਂ ਕਰਦੇ ਹੈਗੇ ਕਿ ਕਲਰ ਲਾਈਟ ਹੈ ਤਾਂ ਉਹ ਜ਼ਿਆਦਾ ਏਜ ਵਾਲੇ ਹੀ ਵੇਅਰ ਕਰ ਸਕਦੇ ਆ, ਡਾਰਕ ਹੈ ਤਾਂ ਉਹ ਯੰਗ ਏਜ ਵਾਲੇ ਹੀ ਵੇਅਰ ਕਰ ਸਕਦੇ ਨੇ। ਗੱਲ ਸਾਰੀ ਹੁੰਦੀ ਡਿਜ਼ਾਈਨਿੰਗ ਦੇ ਉੱਪਰ। ਕਈ ਤੁਸੀਂ ਦੇਖਿਆ ਹੋਣਾ ਅੱਜ ਕੱਲ੍ਹ ਵੀ ਆਪਣੇ ਜਿਹੜੀ ਯੰਗ ਏਜ ਦੀਆਂ ਭੈਣਾਂ ਨੇ, ਉਹ ਵੀ ਅੱਜ ਕੱਲ੍ਹ ਲਾਈਟ ਕਲਰ ਹੀ ਵੇਅਰ ਕਰਨਾ ਲਾਈਕ ਕਰਦੇ ਨੇ, ਕਿਉਂਕਿ ਜਿਹੜੀ ਡਿਜ਼ਾਈਨਿੰਗ ਹੁੰਦੀ ਹੈ ਉਹ ਸੂਟ ਨੂੰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਸੋਹਣਾ, ਗਰਲਿਸ਼ ਸੂਟ ਨੂੰ ਗਰਲਿਸ਼ ਸੂਟ ਬਣਾਉਣਾ ਔਰ ਲੇਡੀਜ਼ ਲੁੱਕ ਦੇਣੀ ਉਹ ਟੇਲਰ ਦੇ ਹੱਥ ਵੱਸ ਹੁੰਦਾ, ਆਪਣੇ ਤੇ ਆਪਣੇ ਹੱਥ ਦੇ ਵਿੱਚ ਹੁੰਦਾ ਕਿ ਆਪਾਂ ਕਿੱਦਾਂ ਦੀ ਡਿਜ਼ਾਈਨਿੰਗ ਜਿਹੜੀ ਸੂਟ ਦੀ ਕਰਵਾ ਰਹੇ ਹਾਂ, ਕਿਸ ਤਰ੍ਹਾਂ ਇੱਕ ਆਪਾਂ ਲਾਈਟ ਕਲਰ ਨੂੰ ਆਪਾਂ ਕਿੱਦਾਂ ਗਰਲਿਸ਼ ਲੁੱਕ ਦੇ ਸਕਦੇ ਹਾਂ। ਤੁਸੀਂ ਸਟਿਚਿੰਗ ਤੇ ਵੀ ਕਰਵਾ ਸਕਦੇ ਹੋ। ਵੈਸੇ ਅੱਜ ਕੱਲ੍ਹ ਲਾਈਟ ਡਾਰਕ ਦੋਨੋਂ ਹੀ ਕਲਰ ਬਹੁਤ ਜ਼ਿਆਦਾ ਪਿਆਰੇ ਲੱਗਦੇ ਨੇ। ਹਰੇਕ ਏਜ ਦੇ ਜਿਹੜੀਆਂ ਮੇਰੀਆਂ ਭੈਣਾਂ ਨੇ ਇਹ ਵਾਲੇ ਸੂਟ ਆਪਣੇ ਲਈ ਰੈਡੀ ਕਰਵਾ ਸਕਦੀਆਂ ਨੇ। ਕਲਰ ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਬਹੁਤ ਹੀ ਪਿਆਰਾ ਬਣਿਆ ਹੋਇਆ ਜੀ। ਅਗਲਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ ਜਿਹੜੀ ਮੈਨੂੰ ਪਰਸਨਲੀ ਇਹ ਚੀਜ਼ਾਂ ਬਹੁਤ ਵਧੀਆ ਲੱਗੀਆਂ ਨੇ ਜੀ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ। ਬਾਟਮ ਤੁਸੀਂ ਚੈੱਕ ਕਰ ਸਕਦੇ ਹੋ ਔਰ ਕਲਰ ਸੂਟ ਦਾ ਡਿਜ਼ਾਈਨ ਜਿਹੜਾ ਚੈੱਕ ਕਰ ਸਕਦੇ ਹੋ। ਸੈਲਫ ਪ੍ਰਿੰਟ ਦੇ ਵਿੱਚ ਬਾਟਮ ਰਹੇਗੀ, ਪ੍ਰਿੰਟ ਵਾਲੀ ਸ਼ਰਟ ਰਹੇਗੀ, ਢਾਈ ਤੋਂ ਪੌਣੇ ਮੀਟਰ, ਢਾਈ ਤੋਂ ਪੌਣੇ ਤਿੰਨ ਦੀ ਸ਼ਰਟ ਰਹੇਗੀ ਔਰ ਢਾਈ ਤੋਂ ਪੌਣੇ ਤਿੰਨ ਦੀ ਬਾਟਮ ਰਹੇਗੀ। ਤੁਸੀਂ ਟਰਾਊਜ਼ਰ ਵੀ ਬਣਵਾ ਸਕਦੇ ਹੋ, ਤੁਸੀਂ ਸਲਵਾਰ ਵੀ ਬਣਵਾ ਸਕਦੇ ਹੋ, ਜੋ ਤੁਸੀਂ ਲਾਈਕ ਕਰਦੇ ਤੁਸੀਂ ਉਹ ਬਣਵਾ ਸਕਦੇ ਹੋ। ਵਿਦਆਊਟ ਦੁਪੱਟਾ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਵੀ ਬਾਏ ਕਰ ਸਕਦੇ ਹੋ। ਅਗਰ ਵਿਦ ਦੁਪੱਟਾ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਦੀਦੀ ਅਸੀਂ ਦੁਪੱਟਾ ਜਿਹੜਾ ਲਗਵਾਉਣਾ ਹੈ ਨਾਲ। ਦੁਪੱਟਾ ਕਿਸ ਤਰ੍ਹਾਂ ਦਾ ਤੁਸੀਂ ਲਗਵਾਉਣਾ ਤੁਹਾਡੀ ਪਸੰਦ ਰਹੇਗੀ। ਹਾਂ, ਦੁਪੱਟਾ ਪਲੇਨ ਡਾਈ ਕਰਵਾਉਣਾ ਕਿ ਜਾਂ ਤੁਸੀਂ ਟਾਈ ਐਂਡ ਡਾਈ ਜਿਹੜਾ ਡਾਈ ਨਾਲ ਡਾਈ ਕਰਵਾਉਣਾ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋ। ਬਹੁਤ ਹੀ ਪਿਆਰੇ ਜਿਹੇ ਕਲਰ ਨੇ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਨੇ ਜੀ। ਇਹ ਲਾਈਟ ਮਹਿੰਦੀ ਸ਼ੇਡ ਹੋ ਗਈ, ਪੈਰਟ ਜੀ ਸ਼ੇਡ। ਲਓ ਜੀ, ਅਗਲਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਜੀ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਤੇ ਪ੍ਰਿੰਟਿੰਗ ਜਿਹੜੀ ਚੈੱਕ ਕਰ ਸਕਦੇ ਹੋ ਔਰ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਜੀ, ਬਹੁਤ ਹੀ ਪਿਆਰਾ ਕਲਰ ਜਿਹਨੂੰ ਆਪਾਂ ਕਹਿ ਦਈਏ, ਬਹੁਤ ਹੀ ਸੋਹਣਾ ਲੱਗ ਰਿਹਾ। ਇੱਕ ਮੈਂ ਆਪਣੀ ਰੀਲ ਪਾਈ ਸੀ ਇੰਸਟਾਗ੍ਰਾਮ ਤੇ, ਕਾਫੀ ਮੈਸੇਜ ਸੀ ਉਸ ਵੀਡੀਓ ਨੂੰ ਲੈ ਕੇ ਵੀ ਦੀਦੀ ਜਿਹੜਾ ਤੁਸੀਂ ਸੂਟ ਵੇਅਰ ਕੀਤਾ ਵੀ ਉਹਦੇ ਨਾਲ ਦਾ ਸੂਟ ਸਾਨੂੰ ਲਿਆ ਕੇ ਦਿਓ। ਤੇ ਕੋਸ਼ਿਸ਼ ਚੱਲ ਰਹੀ ਹੈ ਜੀ ਵੀ ਅਗਰ ਉਹਦੇ ਨਾਲ ਦੇ ਪ੍ਰਿੰਟਿੰਗ ਆਪਾਂ ਨੂੰ ਮਿਲ ਜੇ ਤਾਂ ਆਪਾਂ ਜ਼ਰੂਰ ਤੁਹਾਡੇ ਵਾਸਤੇ ਲੈ ਕੇ ਆਈਏ। ਤੇ ਇਹ ਵੀ ਪ੍ਰਿੰਟਿੰਗ ਉਹਨਾਂ ਨਾਲ ਹੀ ਮਿਲਦੀ ਜੁਲਦੀ ਹੈ ਜੀ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਵੀ ਅੰਬੀਆਂ ਜਿਹੀਆਂ ਪੱਤੀਆਂ ਜਿਹੀਆਂ ਬਣੀਆਂ ਹੋਈਆਂ ਨੇ। ਜਿਹੜੀ ਮੈਂ ਸ਼ਰਟ ਵੇਅਰ ਕੀਤੀ ਸੀ ਉਹਦੇ ਵਿੱਚ ਵੀ ਇਸੇ ਤਰੀਕੇ ਦਾ ਡਿਜ਼ਾਈਨ ਸੀ, ਥੋੜਾ ਮਿਲਦਾ ਜੁਲਦਾ ਜਿਹਾ ਸੀ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਹੋਇਆ। ਕਲਰ ਕੰਬੀਨੇਸ਼ਨ ਦੀ ਮੈਂ ਗੱਲ ਕਰਾਂ ਤਾਂ ਬਹੁਤ ਹੀ ਪਿਆਰਾ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ। ਫਰੋਜ਼ੀ ਐਂਡ ਲਾਈਟ ਪਿੰਕ ਜਿਵੇਂ ਆਪਾਂ ਪੀਚ ਕਹਿ ਦਈਏ, ਉਹਦਾ ਕੰਬੀਨੇਸ਼ਨ ਹਮੇਸ਼ਾ ਹੀ ਚੱਲਦਾ ਆ ਰਿਹਾ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਨੇ ਜੀ, ਤੁਸੀਂ ਆਪਣੇ ਲਈ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਵੀ ਕਰਵਾ ਸਕਦੇ ਹੋ। ਲਓ ਜੀ, ਲਾਸਟ ਕਲਰ। ਇਹਦੇ ਵਿੱਚ ਆਪਾਂ ਤੁਹਾਨੂੰ ਜਿੰਨੇ ਸੂਟ ਦਿਖਾਏ ਆ, ਤੁਸੀਂ ਦੇਖਿਆ ਹੋਣਾ ਕਿ ਤੁਹਾਨੂੰ ਦੋ ਤਰ੍ਹਾਂ ਦੇ ਯਾਨੀ ਕਿ ਡਿਜ਼ਾਈਨ ਮਿਲਿਆ ਇਹਦੇ ਵਿੱਚ, ਇੱਕ ਵੱਡੇ ਫਲਾਵਰ ਵਾਲਾ ਔਰ I think ਇੱਕ ਛੋਟੇ ਫਲਾਵਰ ਵਾਲਾ, ਛੋਟੀ ਡਿਜ਼ਾਈਨਿੰਗ ਵਾਲਾ, ਕਿਉਂਕਿ ਆਪਾਂ ਤੁਹਾਨੂੰ ਦੋਨਾਂ ਤਰ੍ਹਾਂ ਦੇ ਡਿਜ਼ਾਈਨ ਦਿਖਾਏ ਹੋਏ ਆ ਵੀ ਜਿਹੜੀਆਂ ਭੈਣਾਂ ਨੂੰ ਵੱਡੇ ਫਲਾਵਰ ਪਸੰਦ ਨੇ ਉਹ ਵੱਡੇ ਫਲਾਵਰ ਵਾਲਾ ਬਾਏ ਕਰ ਸਕਦੇ, ਜਿਹੜੀਆਂ ਭੈਣਾਂ ਨੂੰ ਛੋਟੇ ਯਾਨੀ ਕਿ ਛੋਟੇ ਪ੍ਰਿੰਟ ਪਸੰਦ ਨੇ, ਉਹ ਛੋਟੇ ਵਾਲਾ ਬਾਈ ਕਰ ਸਕਦੇ ਨੇ। ਫੈਬਰਿਕ ਬਹੁਤ ਹੀ ਵਧੀਆ ਜੀ। ਸ਼ਰਟ ਤੁਹਾਨੂੰ ਮੈਂ ਦੱਸ ਦਿੱਤੀ ਕਿ ਲੀਲਨ ਕਾਟਨ ਦੀ ਰਹੇਗੀ ਔਰ ਬਾਟਮ ਜਿਹੜੀ ਉਹ ਕਾਟਨ ਦੀ ਰਹੇਗੀ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ, ਲਾਈਟ ਵੇਟ, ਔਰ ਤੁਸੀਂ ਆਰਾਮ ਨਾਲ ਇਹਨਾਂ ਨੂੰ ਵੇਅਰ ਕਰ ਸਕਦੇ ਹੋ। ਦੁਪੱਟੇ ਨਾਲ ਸੂਟ ਦੀ ਬਹੁਤ ਜ਼ਿਆਦਾ ਗ੍ਰੇਸ ਬਣ ਜਾਂਦੀ। ਤੁਸੀਂ ਕਿਵੇਂ ਦਾ ਦੁਪੱਟਾ ਨਾਲ ਰੈਡੀ ਕਰਵਾ ਰਹੇ ਹੋ, ਤੁਹਾਡੀ ਪਸੰਦ ਰਹੇਗੀ। ਅਗਰ ਤੁਸੀਂ ਵਿਦਆਊਟ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਸਾਡੇ ਤੋਂ ਵਿਦਆਊਟ ਦੁਪੱਟਾ ਵੀ ਬਾਏ ਕਰ ਸਕਦੇ ਹੋ। ਅਗਰ ਤੁਸੀਂ ਦੁਪੱਟਾ ਰੈਡੀ ਕਰਵਾਉਣਾ, ਤੁਸੀਂ ਸਾਨੂੰ ਜਿਹੜਾ ਵੌਇਸ ਮੈਸੇਜ ਭੇਜਣਾ, ਉਹਦੇ ਵਿੱਚ ਤੁਸੀਂ ਸਾਨੂੰ ਇਹ ਦੱਸਣਾ ਕਿ ਦੀਦੀ ਤੁਸੀਂ ਜਿਹੜਾ ਦੁਪੱਟਾ ਡਾਈ ਕਰਨਾ ਉਹ ਤੁਸੀਂ ਪਲੇਨ ਕਰਵਾਉਣਾ, ਟਾਈ ਐਂਡ ਡਾਈ ਕਰਵਾਉਣਾ। ਔਰ ਅਗਰ ਤੁਸੀਂ ਦੁਪੱਟਾ ਡਾਈ ਕਰਵਾ ਲਿਆ ਜਾਂ ਟਾਈ ਐਂਡ ਡਾਈ ਜਾਂ ਵਿਦ ਸਿੰਗਲ ਡਾਈ, ਤਾਂ ਤੁਸੀਂ ਸਾਨੂੰ ਇਹ ਵੀ ਦੱਸਣਾ ਕਿ ਤੁਸੀਂ ਉਹਦੇ ਦੁਪੱਟੇ ਉੱਪਰ ਲੈਸਿਸ ਵਗੈਰਾ ਲਗਵਾਉਣੀ ਕਿ ਜਾਂ ਵਿਦਆਊਟ ਲੈਸਿਸ ਹੀ ਬਾਏ ਕਰਨਾ, ਠੀਕ ਹੈ? ਫਿਰ ਉਹਦੇ ਅਕੋਰਡਿੰਗ ਆਪਾਂ ਤੁਹਾਨੂੰ ਜਿਹੜਾ ਪ੍ਰਾਈਸ ਦੱਸਾਂਗੇ। ਕਲਰ ਇੱਕ ਵਾਰੀ ਫਿਰ ਚੈੱਕ ਕਰ ਲਓ, ਬਹੁਤ ਹੀ ਪਿਆਰਾ ਜਿਹਾ ਕਲਰ ਬਣਿਆ ਹੋਇਆ। ਤੁਹਾਨੂੰ ਕਾਫੀ ਸਾਰੇ ਡਿਜ਼ਾਈਨ ਮੈਂ ਦਿਖਾ ਦਿੱਤੇ ਨੇ, ਕਲਰ ਦਿਖਾ ਦਿੱਤੇ ਨੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਪਸੰਦ ਹੈ, ਤੁਹਾਨੂੰ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਇਹਨਾਂ ਚੀਜ਼ਾਂ ਤੋਂ ਇਲਾਵਾ ਵੀ ਤੁਸੀਂ ਜੇ ਸਾਡੇ ਤੋਂ ਕੁਝ ਡਿਜ਼ਾਈਨ ਹੋਰ ਰੈਡੀ ਕਰਵਾਉਣਾ ਚਾਹੁੰਦੇ, ਤੁਹਾਨੂੰ ਕਿਸੇ ਵੀ ਬੁਟੀਕ ਦਾ ਕੋਈ ਡਿਜ਼ਾਈਨ ਪਸੰਦ ਹੈ, WhatsApp ਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਕਈ ਵਾਰ ਕਾਫੀ ਭੈਣਾਂ ਸਾਡੇ ਨਾ Instagram ਤੋਂ ਡਿਜ਼ਾਈਨ ਕੱਢ ਕੇ ਸਾਨੂੰ ਭੇਜ ਦਿੰਦੇ ਨੇ ਤੇ ਸੇਮ ਡਿਜ਼ਾਈਨ ਜਿਹੜਾ ਆਪਾਂ ਰੈਡੀ ਕਰਕੇ ਦੇ ਦਿੰਦੇ ਆ ਜੀ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕਾਫੀ ਜ਼ਿਆਦਾ ਸੂਟ ਨੇ, ਕਾਫੀ ਜ਼ਿਆਦਾ ਜਿਹੜੇ ਨੈਕਸਟ ਵੀਡੀਓ ਆਉਣ ਵਾਲੀਆਂ ਨੇ। ਆਪਾਂ ਫੁਲਕਾਰੀ ਸੂਟ ਕਾਫੀ ਰੈਡੀ ਕੀਤੇ ਆ ਜੀ, ਬਹੁਤ ਜ਼ਿਆਦਾ ਸੋਹਣੇ ਰੈਡੀ ਹੋਏ ਨੇ। ਕੁਝ ਦੇ ਦੁਪੱਟੇ ਰੈਡੀ ਹੋਣ ਲਈ ਗਏ ਹੋਏ ਨੇ ਤੇ ਆਪਾਂ ਨੈਕਸਟ ਵੀਡੀਓ ਤੁਹਾਨੂੰ ਜਿਹੜੇ ਨੇ ਇਹ ਵਾਲੇ ਸੂਟ ਜ਼ਰੂਰ ਦਿਖਾਵਾਂਗੇ ਜੀ। ਚਲੋ ਜੀ, ਉਮੀਦ ਹੈ ਤੁਹਾਨੂੰ ਅੱਜ ਵਾਲੀ ਜਿਹੜੀ ਕਲੈਕਸ਼ਨ ਉਹ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਜਿਹੜੀ ਉਹ ਕਿਵੇਂ ਦੀ ਲੱਗੀ ਹੈ। ਔਰ ਜਿਹੜੀ ਮੇਨ ਗੱਲ ਹੈ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਹਜੇ ਵੀ ਕਾਫੀ ਮੈਸੇਜ ਆਉਂਦੇ ਆ ਤੇ ਉੱਪਰ ਦੇਖਦੇ ਆਪਾਂ ਵੀ ਚੈਨਲ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ। ਚੈਨਲ ਸਬਸਕ੍ਰਾਈਬ ਕਰੋਗੇ ਤਾਂ ਹੀ ਤੁਹਾਡੀ ਜਿਹੜੀ ਵੀਡੀਓ ਤੁਸੀਂ ਸਾਡੀ ਉਹ ਦੇਖ ਪਾਓਗੇ। ਤੇ ਇਸੇ ਕਰਕੇ ਜਿਹੜੀ ਤੁਸੀਂ ਵੀਡੀਓ ਲੇਟ ਦੇਖਦੇ ਹੋ, ਚੈਨਲ ਨਾ ਸਬਸਕ੍ਰਾਈਬ ਕਰਨ ਕਰਕੇ ਹੀ ਤੁਹਾਡੇ ਕੋਲ ਵੀਡੀਓ ਜਿਹੜੀ ਲੇਟ ਪਹੁੰਚਦੀ ਹੈ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।